ਬਟਾਲਾ ਦੇ ਭੀੜ-ਭਾੜ ਵਾਲੇ ਇਲਾਕੇ 'ਚ ਹੋਈ ਅੰਨ੍ਹੇਵਾਹ ਫਾਇਰਿੰਗ, ਦੋ ਦੀ ਹੋਈ ਮੌਤ, ਚਾਰ ਜ਼ਖਮੀ। ਪੁਲਿਸ ਨੂੰ ਪਈ ਹੱਥਾਂ ਪੈਰਾਂ ਦੀ, ਜਾਂਚ ਕੀਤੀ ਸ਼ੁਰੂ, ਦੋਸ਼ੀਆਂ ਨੂੰ ਫੜਨ ਲਈ ਕੀਤੀ ਛਾਪੇਮਾਰੀ। ਬਟਾਲਾ ਦੇ ਭੀੜ-ਭਾੜ ਵਾਲੇ ਇਲਾਕੇ ਸਮਾਧ ਰੋਡ ਖਜੂਰੀ ਗੇਟ ਵਿਖੇ ਬੂਟਾਂ ਦੀ ਦੁਕਾਨ ਦੇ ਬਾਹਰ ਅੰਨ੍ਹੇਵਾਹ ਫਾਇਰਿੰਗ ਹੋਣ ਦੀ ਖਬਰ ਸਾਹਮਣੇ ਆਈ ਹੈ। ਘਟਨਾ ਵਿੱਚ ਦੋ ਲੋਕਾਂ ਦੀ ਮੌਤ ਅਤੇ ਚਾਰ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਹੈ। ਇਸ ਦੌਰਾਨ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਛੇ ਲੋਕ ਗੋਲੀ ਕਾਰਨ ਸਰਕਾਰੀ ਹਸਪਤਾਲ ਆਏ ਹਨ, ਜਿਨ੍ਹਾਂ ਵਿੱਚੋਂ ਦੋ ਦੀ ਗੋਲੀ ਲੱਗਣ ਕਾਰਨ ਮੌਤ ਹੋ ਚੁੱਕੀ ਹੈ, ਜਦਕਿ ਚਾਰ ਲੋਕ ਜ਼ਖਮੀ ਹਨ। ਚਾਰ ਜ਼ਖਮੀਆਂ ਦਾ ਇਲਾਜ ਇੱਥੇ ਕੀਤਾ ਜਾ ਰਿਹਾ ਹੈ। ਜ਼ਖਮੀਆਂ ਵਿੱਚੋਂ ਇੱਕ ਨੇ ਦੱਸਿਆ ਕਿ ਉਹ ਬੂਟਾਂ ਦੀ ਦੁਕਾਨ ਦੇ ਬਾਹਰ ਬੈਠੇ ਸਨ ਤੇ ਦੋ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਨੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਛੇ ਲੋਕ ਜ਼ਖਮੀ ਹੋਏ ਸਨ, ਜਿਨ੍ਹਾਂ ਚੋਂ ਦੋ ਦੀ ਮੌਤ ਹੋ ਗਈ ਹੈ। ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਜੋ ਕਿ ਮੌਕੇ ਤੇ ਪਹੁੰਚੇ, ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਫਾਇਰਿੰਗ ਹੋਈ ਹੈ ਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ। ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਅੱਛਾ ਜੀ। ਪੰਜ ਸੱਤ ਉੱਪਰ ਆਈ ਖਲੋਤੇ ਸੀ, ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ ਸਾਡੇ ਜੀ।
ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ। ਹਾਂਜੀ।
ਕਾਹਦੇ ਚ ਆਏ ਸੀ?
ਕੋਈ ਸਕੂਟਰੀ ਤੇ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ ਦਸ ਬਾਰਾਂ ਰਾਉਂਡ ਕੱਢੇ ਉਹਨਾਂ ਨੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨ ਜੀ।
ਕੀ ਹੋਇਆ?
ਹਾਂਜੀ।
ਕੀ ਹੋਇਆ?
ਦੋ ਬਾਈਕ ਸਵਾਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਸਰ।
ਜੀ।
ਮਤਲਬ ਹੋਏ ਹੋਣੇ ਕੋਈ ਦਸ ਤੋਂ ਬਾਰਾਂ ਰਾਉਂਡ।
ਤੁਸੀਂ ਕਿੱਥੇ ਬੈਠੇ ਸੀ ਤੇ ਕੀ ਹੋਇਆ?
ਚੰਦਾ ਵਾਲੀ ਸ਼ੋਰੂਮ ਨਹੀਂ, ਬੂਟਾਂ ਵਾਲਾ ਸ਼ੋਰੂਮ, ਬੂਟਾਂ ਵਾਲਾ ਸ਼ੋਰੂਮ ਉਹਦੇ ਬਾਹਰ।
ਅੱਛਾ, ਕੀ ਹੋਇਆ ਕੀ?
ਹਾਂਜੀ, ਫਾਇਰਿੰਗ ਹੋਈ ਜੀ।
ਤੁਸੀਂ ਉੱਥੇ ਕੀ ਕਰਦੇ ਪਏ ਸੀ? ਕਿੰਨੇ?
ਵੈਸੇ ਬੈਠੇ।
ਅੱਛਾ, ਕਿੰਨੇ ਲੋਕਾਂ ਦੇ ਗੋਲੀ ਲੱਗੀ ਹੈ?
ਹਾਂਜੀ। ਸਰ, ਇਹ ਨਹੀਂ ਜੋ ਪਤਾ, ਪਤਾ ਨਹੀਂ ਸਰ।
ਤੁਹਾਡੇ ਕਿੱਥੇ ਲੱਗੀ?
ਮੇਰੇ ਪੈਰ।
ਕਿੰਨੇ ਰਾਉਂਡ ਫਾਇਰ ਹੋਏ?
ਸਰ, ਦਸ ਤੋਂ ਬਾਰਾਂ ਹੋਏ ਬਾਈਕ ਸਵਾਰ।
ਸੰਜੀਵ ਸੇਠ।
ਅੱਛਾ, ਕੀ ਹੋਇਆ ਜੀ?
ਅਸੀਂ ਬਾਹਰ ਖਲੋਤੇ ਸੀ ਸ਼ਾਪ ਦੇ ਬਾਹਰ ਤੇ ਅਸੀਂ ਆਪਸ 'ਚ ਵੀਰ ਭਰਾ ਗੱਲਬਾਤ ਕਰਦੇ ਪਏ ਸੀ ਤੇ ਮਗਰੋਂ ਆਏ ਨੇ, ਕਹਿੰਦੇ ਦੋ ਮੁੰਡੇ ਆਏ ਨੇ, ਉਹਨਾਂ ਨੇ ਮਗਰੋਂ ਆਉਂਦਿਆਂ ਦਸ ਬਾਰਾਂ ਫਾਇਰ ਕੱਢੇ ਨੇ ਤੇ ਇੱਕ ਮੇਰੇ ਸ਼ੂਜ਼ ਪਾਏ ਦੇ ਸੀ, ਮੈਂ ਬੂਟਾਂ ਦੇ ਵਿੱਚੋਂ ਗੋਲੀ ਲੱਗ ਵੱਜ ਕੇ ਮੇਰੇ ਅੰਦਰ ਲੰਘ ਗਈ ਆ। ਠੀਕ ਹੈ ਜੀ। ਤੇ ਆਪਣੇ ਦੋ ਜਿਹੜੇ ਵੀਰ ਭਰਾ ਨੇ, ਉਹ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ, ਉਹ ਇਸ ਵੇਲੇ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ ਮੁੰਡੇ।
ਅੱਛਾ, ਕਿੰਨੇ ਲੋਕ ਆਏ ਸੀ ਤੇ ਕਿੰਨੀਆਂ ਗੋਲੀਆਂ ਚੱਲੀਆਂ?
ਇਹ ਭਾਜੀ ਘੱਟੋ ਘੱਟ ਬਾਰਾਂ ਤੇਰਾਂ ਗੋਲੀਆਂ ਉਹਨਾਂ ਨੇ ਰਾਉਂਡ ਕੱਢੇ ਨੇ।
ਹਾਂ।
ਹਾਂਜੀ।
ਕੌਣ ਸੀ ਉਹ ਲੋਕ?
ਪਤਾ ਨਹੀਂ ਭਾਜੀ ਕੌਣ ਸੀ। ਮੇਰੀ ਬੇਟੀ ਸੀ ਤੇ ਜਿਨ੍ਹਾਂ ਮੁੰਡਿਆਂ ਨੂੰ ਗੋਲੀਆਂ ਵੱਜੀਆਂ ਨੇ, ਹਾਂਜੀ, ਉਹ ਦੋਨੋਂ ਮੁੰਡੇ ਇਸ ਵੇਲੇ ਇੱਥੋਂ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ।
ਉਹ ਕਿੰਨੇ ਲੋਕਾਂ ਦੇ ਕੋਲ ਗੋਲੀਆਂ ਵੱਜੀਆਂ?
ਹਾਂਜੀ।
ਕਿੰਨਿਆਂ ਦੇ ਵੱਜੀਆਂ?
ਇਹ ਇੱਕ ਮੇਰੇ ਇੱਕ ਮੇਰੇ ਇੱਕ ਆ ਦੇਖੋ, ਤਿੰਨ ਜਣੇ ਇਹ ਜੇ, ਚਾਰ ਤੇ ਛੇ ਜਣੇ।
ਚੰਦਰ ਦੇ ਵੀ ਵੱਜੀਆਂ?
ਨਹੀਂ, ਚੰਦਰ ਸੇਫ ਹੈ, ਸੇਫ ਹੈ।
ਇਹ ਉਹੀ ਥ੍ਰੈਟ ਵਾਲੀ ਕਿਤੇ ਗੱਲ ਤੇ ਨਹੀਂ?
ਸਰ, ਇਹਨਾਂ ਨਹੀਂ ਪਤਾ। ਜੇ ਸਾਨੂੰ ਕਿਤੇ, ਜੇ ਆਪਾਂ ਕਿਤੇ ਸਿੱਧੇ ਮੂੰਹ ਚ ਹੁੰਦੇ ਤਾਂ ਪਤਾ ਨਹੀਂ ਕੀ ਕੀ ਕੁਛ ਹੋ ਜਾਣਾ।
ਡਾਕਟਰ
ਜੀ, ਡਾਕਟਰ ਸਾਹਿਲ ਜੀ।
ਸਰ, ਕਿੰਨੇ ਲੋਕ ਆਏ ਆ, ਕੀ ਹੋਇਆ?
ਸਾਡੇ ਕੋਲ ਟੋਟਲ ਛੇ ਪੇਸ਼ੈਂਟ ਆਏ ਆ with alleged history of gun shot, ਤੇ ਅਹ, ਜਿਹ 'ਚ ਟੋਟਲ ਸਾਡੇ ਕੋਲ ਦੇਰ ਵਰ ਛੇ ਪੇਸ਼ੈਂਟਸ, ਤੇ ਜਿਹੜੇ ਉਹਨਾਂ ਚ ਦੋ ਜਿਨੇ ਆ ਉਹ ਸਾਡੇ ਕੋਲ ਬ੍ਰੌਡ ਡੈਡ ਸੀਗੇ। ਇੱਕ ਸੀਗਾ ਸਰਬਜੀਤ ਸਿੰਘ ਤੇ ਦੂਸਰਾ ਸੀਗਾ ਕਰਨਮ ਮਹਾਜਨ। ਬਾਕੀ ਹਾਂਜੀ, ਇਹ ਅਹ, ਜੋ ਗਨ ਸ਼ਾਟ ਦੇ ਅਹ, ਜਿਹੜਾ ਹੋਇਆ ਇਨਸੀਡੈਂਟ,
ਕੀ ਹੋਇਆ ਕੀ? ਉਹ ਤੇ ਬ੍ਰੌਡ ਡੈਡ ਤੇ ਜਿਹੜੇ ਚਾਰ ਨੇ ਉਹਨਾਂ ਦੇ ਖਿਲਾਫ?
ਉਹਨਾਂ ਦੀ ਫਿਲਹਾਲ ਕੰਡੀਸ਼ਨ ਠੀਕ ਸਟੇਬਲ ਆ। ਉਹਨਾਂ ਦਾ ਹਜੇ ਟ੍ਰੀਟਮੈਂਟ ਚੱਲ ਰਿਹਾ ਵਾ, ਬਾਕੀ ਅੰਡਰ ਆਬਜ਼ਰਵੇਸ਼ਨ ਉਹਨਾਂ ਨੂੰ ਰੱਖਾਂਗੇ ਆਪਾਂ।
ਜਿਹੜੇ ਚਾਰ ਨੇ, ਕੀ ਉਹ ਖਤਰੇ ਤੋਂ ਬਾਹਰ ਨੇ ਕਿ?
ਫਿਲਹਾਲ ਤਾਂ ਅੰਡਰ ਆਬਜ਼ਰਵੇਸ਼ਨ ਆ ਤੇ ਟ੍ਰੀਟਮੈਂਟ ਚੱਲ ਰਿਹਾ, ਫਿਰ ਵੇਟ ਐਂਡ ਵਾਚ ਹੈਗਾ ਸਾਡੇ ਕੋਲ।
ਸੂਚਨਾ ਪ੍ਰਾਪਤ ਹੋਈ ਹੁਣੇ ਅਜੇ, ਜੱਸਾ ਸਿੰਘ ਰਾਮਗੜੀਆ ਹਾਲ ਲਾਗੇ ਕੋ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ, ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਹੇ ਹਾਂ ਆਪਾਂ।
ਤੇ ਕਿੰਨੇ ਲੋਕ ਜ਼ਖਮੀ ਹੋਏ?
ਕਰੀਬ ਛੇ ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ, ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ।
ਨਹੀਂ, ਮੈਨੂੰ ਅਜੇ ਜਾਣਕਾਰੀ ਨਹੀਂ ਮਿਲੀ ਇਸ ਤੱਕ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ ਆਪਾਂ।